ਅੱਠਵੀਂ ਜਮਾਤ ਦੇ ਬਹੁਤ ਹੀ ਪਿਆਰੇ ਬੱਚਿਓ, ਅੱਜ ਤੁਹਾਨੂੰ ਮੈਂ ਵਿਗਿਆਨ ਵਿਸ਼ੇ ਦਾ ਚੌਥਾ ਪਾਠ ਜਾਲਣ ਤੇ ਲਾਟ ਕਰਾਉਣ ਜਾ ਰਹੀ ਹਾਂ। ਜਾਲਣ ਤੇ ਲਾਟ। ਹਾਂਜੀ, ਅਧਿਆਇ 4, ਜਾਲਣ ਤੇ ਲਾਟ, ਕੰਬਸਚਨ ਐਂਡ ਫਲੇਮ। ਹਾਂਜੀ, ਸਭ ਤੋਂ ਪਹਿਲਾਂ ਅਸੀਂ ਇਸ ਦੀਆਂ ਖਾਲੀ ਥਾਵਾਂ ਕਰਾਂਗੇ, ਛੋਟੇ ਪ੍ਰਸ਼ਨ ਕਰਾਂਗੇ। ਛੋਟੇ ਪ੍ਰਸ਼ਨਾਂ ਦੇ ਵਿੱਚ ਸਭ ਤੋਂ ਪਹਿਲਾਂ ਇਹਨਾਂ ਨੇ ਦਿੱਤਾ ਹੋਇਆ ਨੰਬਰ 1, ਸਹੀ ਵਿਕਲਪ ਚੁਣੋ। ਪਹਿਲਾ, ਹੇਠ ਲਿਖਿਆਂ ਵਿੱਚੋਂ ਕਿਹੜੀਆਂ ਗੈਸਾਂ ਬਲਣ ਵਿੱਚ ਸਹਾਇਕ ਹੁੰਦੀਆਂ ਹਨ? Hydrogen, oxygen, nitrogen, carbon dioxide. ਹਾਂਜੀ, ਇਹਨਾਂ ਦੇ ਵਿੱਚੋਂ ਆਕਸੀਜਨ ਬਲਣ ਵਿੱਚ ਸਹਾਇਕ ਹੁੰਦੀ ਹੈ। ਦੂਜਾ, ਨਪੀੜਤ ਕੁਦਰਤੀ ਗੈਸ ਦਾ ਬਲਣਾ ਕਿਸ ਦੀ ਇੱਕ ਉਦਾਹਰਣ ਹੈ? ਤੇਜ਼ ਬਲਣ ਦੀ। ਤੀਜਾ ਕੁਐਸਚਨ ਹੈਗਾ ਸਾਡਾ ਸਹੀ ਵਿਕਲਪ ਚੁਣੋ ਵਾਲੇ ਦਾ, ਹੇਠ ਲਿਖੇ ਵਿੱਚੋਂ ਕਿਹੜਾ ਸੁਭਾਵਿਕ ਬਲਣ ਦੀ ਉਦਾਹਰਣ ਹੈ? ਪੈਟਰੋਲ ਨੂੰ ਜਲਾਉਣਾ, ਮੈਗਨੀਸ਼ੀਅਮ ਰਿਬਨ ਨੂੰ ਜਲਾਉਣਾ, ਕਪੂਰ ਨੂੰ ਜਲਾਉਣਾ, ਚਿੱਟੇ ਫਾਸਫੋਰਸ ਨੂੰ ਜਲਾਉਣਾ। ਚਿੱਟੇ ਫਾਸਫੋਰਸ ਨੂੰ ਜਲਾਉਣਾ ਸੁਭਾਵਿਕ ਜਲਣ ਹੈ। ਚੌਥਾ, ਘੱਟੋ ਘੱਟ ਤਾਪਮਾਨ ਜਿਸ ਤੇ ਬਾਲਣ ਅੱਗ ਫੜਦਾ ਹੈ। ਪਿਘਲਣ ਦਾ ਤਾਪਮਾਨ, ਉਬਲਣ ਦਾ ਤਾਪਮਾਨ, ਜਲਣ ਤਾਪਮਾਨ, ਇਹਨਾਂ ਵਿੱਚੋਂ ਕੋਈ ਨਹੀਂ। ਹਾਂਜੀ, ਅੱਗ ਫੜਦਾ ਉਹ ਜਲਣਾ ਹੁੰਦਾ, ਜਲਣ ਤਾਪਮਾਨ। ਦੂਜਾ ਪ੍ਰਸ਼ਨ ਆ ਗਿਆ, ਖਾਲੀ ਥਾਵਾਂ ਭਰੋ। ਹੁਣ ਅਸੀਂ ਖਾਲੀ ਥਾਵਾਂ ਭਰੋ ਪ੍ਰਸ਼ਨ ਕਰਾਂਗੇ। ਪਹਿਲੀ ਖਾਲੀ ਥਾਂ ਹੈਗੀ LPG ਦਾ ਕਲੋਰੀ ਮੁੱਲ 55,000 ਕਿਲੋ ਜੂਲ ਪਰ ਕਿਲੋਗ੍ਰਾਮ ਹੈ। ਦੂਜੀ ਖਾਲੀ ਥਾਂ, ਡੈਸ਼ ਲਾਟ ਦਾ ਸਭ ਤੋਂ ਬਾਹਰੀ ਭਾਗ ਹੁੰਦਾ ਹੈ। ਬਾਹਰੀ ਖੇਤਰ, ਗਰਮ ਭਾਗ ਹੁੰਦਾ ਹੈ, ਬਾਹਰੀ ਖੇਤਰ ਆਊਗਾ। ਬਾਹਰੀ ਖੇਤਰ ਲਾਟ ਦਾ ਸਭ ਤੋਂ ਗਰਮ ਭਾਗ ਹੁੰਦਾ ਹੈ। ਤੀਜੀ ਖਾਲੀ ਥਾਂ, ਡੈਸ਼ ਬਲਣ ਲਈ ਜ਼ਰੂਰੀ ਹੈ। ਆਕਸੀਜਨ ਜਾਂ ਹਵਾ ਵੀ ਕਹਿ ਸਕਦੇ ਹਾਂ ਆਪਾਂ। ਚੌਥੀ ਖਾਲੀ ਥਾਂ ਹੈ, ਲੱਕੜ ਅਤੇ ਕੋਲੇ ਦਾ ਜਲਣਾ ਹਵਾ ਵਿੱਚ ਡੈਸ਼ ਦਾ ਕਾਰਨ ਬਣਦਾ ਹੈ। ਪ੍ਰਦੂਸ਼ਣ, ਕਿਉਂਕਿ ਧੂੰਆਂ ਪੈਦਾ ਕਰਦੇ ਦੋਵੇਂ ਜਦੋਂ ਜਲਦੇ ਆ, ਇਸ ਕਰਕੇ ਪ੍ਰਦੂਸ਼ਣ ਦਾ ਕਾਰਨ ਬਣਦੇ ਆ। ਡੈਸ਼ ਘਰਾਂ ਵਿੱਚ ਵਰਤਿਆ ਜਾਣ ਵਾਲਾ ਇੱਕ ਤਰਲ ਬਾਲਣ ਹੈ। LPG।
ਲਿਕੁਇਡ ਪੈਟਰੋਲੀਅਮ ਗੈਸ, ਦਰਵਿਤ ਪੈਟਰੋਲੀਅਮ ਗੈਸ। ਬਾਲਣ ਨੂੰ ਜਲਾਉਣ ਤੋਂ ਪਹਿਲਾਂ ਇਸ ਦੇ ਜਲਣ ਤਾਪਮਾਨ ਤੱਕ ਗਰਮ ਕਰਨਾ ਚਾਹੀਦਾ ਹੈ। ਸੱਤਵੀਂ ਖਾਲੀ ਥਾਂ ਹੈ, ਤੇਲ ਦੁਆਰਾ ਪੈਦਾ ਕੀਤੀ ਅੱਗ ਨੂੰ ਪਾਣੀ ਦੁਆਰਾ ਕਾਬੂ ਨਹੀਂ ਕੀਤਾ ਜਾ ਸਕਦਾ, ਕਿਉਂਕਿ ਪਾਣੀ ਹੌਲਾ ਹੋਣ ਕਰਕੇ, ਤੇਲ ਹੌਲਾ ਹੋਣ ਕਰਕੇ ਪਾਣੀ ਉੱਪਰ ਤੈਰਦਾ ਰਹਿੰਦਾ, ਇਸ ਕਰਕੇ ਪਾਣੀ ਨਾਲ ਉਸ 'ਤੇ ਕਾਬੂ ਨਹੀਂ ਪਾਇਆ ਜਾ ਸਕਦਾ। ਹਾਂਜੀ, ਹੁਣ ਅਗਲਾ ਪ੍ਰਸ਼ਨ ਹੈਗਾ ਸਹੀ ਗਲਤ। ਹਾਂਜੀ, ਹੁਣ ਆਪਾਂ ਸਹੀ ਗਲਤ ਕਰਾਂਗੇ। ਕਪੂਰ ਦਾ ਜਲਣਾ ਇੱਕ ਤੇਜ਼ ਬਲਣ ਹੈ। ਕਪੂਰ ਦਾ ਜਲਣਾ ਗਲਤ ਹੈ, ਸੁਭਾਵਿਕ ਬਲਣ ਹੈ ਇਹ। ਬਲਣ ਇੱਕ ਭੌਤਿਕ ਤਬਦੀਲੀ ਹੈ, ਇਹ ਵੀ ਗਲਤ ਹੈ, ਕਿਉਂਕਿ ਬਲਣ 'ਤੇ ਸਵਾਹ ਬਣਦੀ ਹੈ, ਇਹ ਇੱਕ ਰਸਾਇਣਿਕ ਤਬਦੀਲੀ ਹੈ। ਬਲਣ ਲਈ ਹਵਾ ਜ਼ਰੂਰੀ ਹੈ, ਹਾਂਜੀ ਜ਼ਰੂਰੀ ਹੈ। ਤੇਲ ਨਾਲ ਸ਼ੁਰੂ ਹੋਈ ਅੱਗ ਪਾਣੀ ਨਾਲ ਬੁਝਾਈ ਜਾ ਸਕਦੀ ਹੈ, ਪਹਿਲਾਂ ਆਪਾਂ ਪੜ੍ਹ ਚੁੱਕੇ, ਨਹੀਂ ਬੁਝਾਉਣੀ ਚਾਹੀਦੀ, ਨਹੀਂ ਬੁਝਾਈ ਜਾ ਸਕਦੀ, ਗਲਤ ਹੈ। ਮਿਲਾਨ ਕਰੋ ਹੁਣ ਆ ਗਿਆ। ਪਹਿਲੇ ਕਾਲਮ ਦੇ ਵਿੱਚ ਹੈਗਾ ਤੇ ਦੂਜੇ ਕਾਲਮ ਦੇ ਵਿੱਚ, ਪਹਿਲੇ 'ਚ LPG, LPG ਹੈ ਜਿਹੜੀ ਉਹ ਹੈਗੀ ਆ ਤੇਜ਼ ਬਲਣ, ਨਾਲ ਜੋੜ ਦਿਆਂਗੇ ਅਸੀਂ। ਕਲੋਰੀ ਮੁੱਲ ਹੈ ਜਿਹੜਾ ਉਹਨੂੰ ਕਿਲੋ ਜਾਊਲ ਪਰ ਕਿਲੋਗ੍ਰਾਮ ਇਹਦੀ ਇਕਾਈ ਹੈ। ਅੱਗ ਬੁਝਾਉਣ ਵਾਲਾ ਕਾਰਬਨ ਡਾਈਆਕਸਾਈਡ ਅੱਗ ਬੁਝਾਉਣ ਲਈ ਵਰਤੀ ਜਾਂਦੀ ਹੈ। ਸ਼ੀਸ਼ਾ ਜਿਸ ਨੂੰ ਜਲਾਇਆ ਨਹੀਂ ਜਾ ਸਕਦਾ, ਇਸ ਕਰਕੇ ਇਹਨੂੰ ਗੈਰ ਜਲਾਉਣਯੋਗ ਕਹਿੰਦੇ ਆ। ਹਾਂਜੀ, ਇੱਥੋਂ ਤੱਕ ਆਪਣੇ ਛੋਟੇ ਪ੍ਰਸ਼ਨ ਸੀ। ਪਹਿਲਾ, ਦੂਜਾ, ਤੀਜਾ ਤੇ ਚੌਥਾ ਪ੍ਰਸ਼ਨ ਅਸੀਂ ਕਰ ਲਏ ਆ। ਉਮੀਦ ਕਰਦੀ ਹਾਂ ਕਿ ਸਾਰਿਆਂ ਨੂੰ ਪ੍ਰਸ਼ਨਾਂ ਦੀ ਸਮਝ ਲੱਗੀ ਹੋਵੇਗੀ ਤੇ ਸੁੰਦਰ ਕਰਕੇ ਤੁਸੀਂ ਆਪਣੀ ਕਾਪੀਆਂ ਤੇ ਲਿਖ ਸਕਦੇ ਹੋ। ਜੇ ਬਹੁਤ ਵਧੀਆ ਹੈਲਪ ਮਿਲੀ ਹੋਵੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਤੇ ਸ਼ੇਅਰ ਕਰਨਾ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਵੇਗਾ। ਧੰਨਵਾਦ। ਓਕੇ ਜੀ ਬੱਚਿਓ।